ਉਹ ਇਹ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚੱਲ ਜਾਂਦੇ ਆ ਅਗਾਂਹ ਸਮਾਨ ਖਰੀਦਣ। ਇੱਥੇ ਫਿਰ ਲੰਘਣ 'ਚ ਪਰੇਸ਼ਾਨੀ ਆਉਂਦੀ ਹੈ ਤੇ ਟਰੈਫਿਕ ਜਾਮ ਹੁੰਦੀ ਹੈ। ਸਾਨੂੰ ਫੋਨ ਫਾਨ ਆਉਂਦੇ, ਇਸ ਕਰਕੇ ਫਿਰ ਅਸੀਂ ਅੱਜ ਥੋੜ੍ਹਾ ਜਿਹਾ ਆਪਣੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ।
ਅੱਗੇ ਵੀ ਮੁਹਿੰਮ ਜਾਰੀ ਰਹੇਗੀ?
ਹਾਂਜੀ ਹਾਂਜੀ, ਜਾਰੀ ਰਹੇਗੀ ਜੀ, ਜਾਰੀ ਰਹੇਗੀ।
ਜਾਂ ਜੁਰਮਾਨਾ ਵੀ ਪਏਗਾ?
ਹਾਂ, ਪਏਗਾ ਜੀ, ਪਏਗਾ, ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ।
ਕੀ ਕਹਿਣਾ ਚਾਹੋਗੇ ਜੀ ਬਾਜ਼ਾਰਾਂ ਦੇ ਵਿੱਚ ਸੜਕਾਂ ਤੇ ਗੱਡੀਆਂ?
ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨੇ ਆ ਕਿ ਜਿਹੜੀ ਗੱਡੀਆਂ ਨੇ, ਜਿੱਥੇ ਤੁਹਾਨੂੰ ਪਾਰਕਿੰਗ ਹੈਗੀ, ਇੱਥੇ ਆਪਣਾ ਜਿਹੜਾ ਸੁੱਕਾ ਤਲਾਅ ਹੈ, ਉੱਥੇ ਪਾਰਕਿੰਗ 'ਚ ਲਾਓ, ਜਾਂ ਪੁਰਾਣਾ ਬੱਸ ਸਟੈਂਡ ਹੈ, ਉੱਥੇ ਵੀ ਜਗ੍ਹਾ ਹੈਗੀ ਹੈ, ਉੱਥੇ ਲਾਓ, ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ।
ਤੇ ਅੱਜ ਸ਼ੁਰੂਆਤ ਕੀਤੀ ਹੈ ਜੀ ਨਾਲ?
ਹਾਂਜੀ ਹਾਂਜੀ, ਸ਼ੁਰੂਆਤ।
ਤੇ ਇਹ ਮੁਹਿੰਮ ਨੂੰ ਅੱਗੇ ਜਾਰੀ ਇੱਦਾਂ ਹੀ ਰੱਖੋਗੇ?
ਇਹ ਇਦਾਂ ਹੀ ਜਾਰੀ ਰਹੇਗੀ ਜੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਦਾਂ ਹੀ ਜਾਰੀ ਰਹੂਗੀ। ਅਸੀਂ ਅਪੀਲ ਕਰਦੇ ਹਾਂ ਇਹਨਾਂ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ, ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜਾ ਇਹ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਓ।